ਸਾਡੀ ਇਸ ਵੀਡੀਓ ਦੇ ਨਾਲ ਜੁੜੇ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਜੂਨ ਮਹੀਨੇ ਦੀ ਪੈਨਸ਼ਨ ਦੀ ਅਪਡੇਟ ਦਿਆਂਗੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਹਾਲੇ ਪੈਨਸ਼ਨ ਨਹੀਂ ਆਈ ਆ, ਉਹਦੀ ਕੀ ਅਪਡੇਟ ਹੈ, ਕਦੋਂ ਤੱਕ ਆ ਸਕਦੀ ਹੈ, ਇਹ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਜਿਹੜੇ ਜ਼ਿਲ੍ਹਿਆਂ ਦੇ ਵਿੱਚ ਆ ਚੁੱਕੀ ਆ, ਉਹ ਵੀ ਅਪਡੇਟ ਤੁਹਾਨੂੰ ਦਿਆਂਗੇ। ਸਭ ਤੋਂ ਪਹਿਲਾਂ ਜਿਵੇਂ ਕਿ ਅਸੀਂ ਦੱਸ ਚੁੱਕੇ ਹਾਂ ਜੀ, ਪਹਿਲਾਂ 4-5 ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਚੁੱਕੀਆਂ ਨੇ। 4 ਜ਼ਿਲ੍ਹੇ, 4 ਜੂਨ ਨੂੰ ਜਿਹੜੀਆਂ ਨੇ ਪਟਿਆਲੇ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਪੈ ਗਈਆਂ ਸੀ। ਸੋ ਇਸੇ ਤਰ੍ਹਾਂ ਸ਼੍ਰੀ ਤਰਨਤਾਰਨ ਸਾਹਿਬ, ਉਸ ਤੋਂ ਬਾਅਦ ਹੁਸ਼ਿਆਰਪੁਰ, ਫਿਰ ਮਾਨਸਾ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਪੈ ਗਈਆਂ ਸੀ। ਮਾਨਸਾ ਜ਼ਿਲ੍ਹੇ ਦੇ ਸਾਨੂੰ ਕਾਫੀ ਸਰੋਤੇ ਜਿਹੜੇ ਆ ਸਾਡੇ, ਉਹ ਸਾਨੂੰ ਮੈਸੇਜ ਕਰਦੇ ਨੇ ਕਿ ਉਹਨਾਂ ਦੀਆਂ ਪੈਨਸ਼ਨਾਂ ਨਹੀਂ ਆਈਆਂ। ਹੋ ਸਕਦਾ ਕੋਈ ਟੈਕਨੀਕਲ ਐਰਰ ਵੀ ਕਈ ਵਾਰ ਹੁੰਦਾ ਅਤੇ ਇਸ ਕਰਕੇ ਪੈਨਸ਼ਨਾਂ ਕਈ ਵਾਰ ਡਿਲੇ ਹੋ ਜਾਂਦੀਆਂ ਨੇ। ਮਾਨਸਾ ਜ਼ਿਲ੍ਹੇ ਦੇ ਸਾਰੇ ਹਲਕਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾ ਚੁੱਕੀਆਂ ਨੇ, ਭਾਵੇਂ ਉਹ ਦਿਵਿਆਂਗ ਪੈਨਸ਼ਨ ਹੈ ਜੀ, ਹੈਂਡੀਕੈਪ ਸਾਡੇ ਭੈਣ ਭਰਾਵਾਂ ਦੀ, ਜਾਂ ਫਿਰ ਸਾਡੇ ਬਜ਼ੁਰਗਾਂ ਦੀ ਬੁਢਾਪਾ ਪੈਨਸ਼ਨ ਹੈ, ਉਹ ਵੀ ਜਾਰੀ ਕਰ ਦਿੱਤੀ ਗਈ ਹੈ। ਜਿਹੜੀਆਂ ਸਾਡੀਆਂ ਭੈਣਾਂ ਨੇ ਜਿਨ੍ਹਾਂ ਦੀ ਵਿਧਵਾ ਪੈਨਸ਼ਨ ਲੱਗੀ ਆ, ਉਹ ਵੀ ਜਾਰੀ ਕਰ ਦਿੱਤੀ ਗਈ ਆ ਮਾਨਸਾ ਜ਼ਿਲ੍ਹੇ ਦੇ ਵਿੱਚ। ਉਹ ਵੀ ਆ ਜਾਏਗੀ ਇੱਕ ਦੋ ਦਿਨਾਂ ਤੱਕ, ਜੇਕਰ ਤੁਹਾਡੀ ਹਾਲੇ ਤੱਕ ਨਹੀਂ ਆਈ। ਇਸ ਤੋਂ ਬਾਅਦ ਜੀ ਕੱਲ੍ਹ ਦੀ ਡੇਟ ਦੇ ਵਿੱਚ, ਯਾਨੀ ਕਿ ਅੱਜ 12 ਤਰੀਕ ਹੈ ਅਤੇ ਕੱਲ੍ਹ 11 ਜੂਨ ਨੂੰ ਦਿਨ ਬੁੱਧਵਾਰ ਨੂੰ ਸ਼ਾਮ ਵੇਲੇ, ਯਾਨੀ ਕਿ 4-5 ਵਜੇ ਜਿਹੜੀ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਕੱਲ੍ਹ ਜਾਰੀ ਕਰ ਦਿੱਤੀਆਂ ਗਈਆਂ ਨੇ ਪੰਜਾਬ ਸਰਕਾਰ ਵੱਲੋਂ। ਅਤੇ ਜਿਨ੍ਹਾਂ ਨੂੰ ਮੈਸੇਜ ਨਹੀਂ ਆ ਰਹੇ, ਤਾਂ ਤੁਸੀਂ ਆਪਣਾ ਜਿਹੜਾ ਮਿਸ ਕਾਲ ਮਾਰ ਕੇ ਬੈਲੈਂਸ ਚੈੱਕ ਕਰਦੇ ਹੁੰਦੇ ਆ, ਉੱਦਾਂ ਚੈੱਕ ਕਰ ਸਕਦੇ ਆ, ਜਾਂ ਫਿਰ ਤੁਸੀਂ ਆਪਣੇ ਬੈਂਕ ਦੀ ਐਪ ਡਾਊਨਲੋਡ ਕਰਕੇ ਉੱਤੇ ਬੈਲੈਂਸ ਆਪਣਾ ਚੈੱਕ ਕਰ ਸਕਦੇ ਆ। ਫਿਰੋਜ਼ਪੁਰ ਜ਼ਿਲ੍ਹੇ ਦੇ ਜਿਹੜੇ ਹਲਕੇ ਹੈਗੇ ਆ, ਜਿਵੇਂ ਕਿ ਤੁਸੀਂ ਅਪਡੇਟ ਦੇਖ ਰਹੇ ਆ, ਬੱਲੂਆਣਾ ਹਲਕਾ, ਗੁਰੂ ਹਰਸਹਾਇ, ਜਲਾਲਾਬਾਦ, ਫਿਰੋਜ਼ਪੁਰ ਦਿਹਾਤੀ, ਜੀਰਾ ਹਲਕੇ ਦੇ ਵਿੱਚ ਜਿਹੜੀਆਂ ਨੇ ਪੈਨਸ਼ਨਾਂ ਪੈ ਚੁੱਕੀਆਂ ਨੇ ਅਤੇ ਤੁਸੀਂ ਆਪਣਾ ਬੈਲੈਂਸ ਆ ਜਿਹੜਾ ਚੈੱਕ ਕਰ ਸਕਦੇ ਆ। ਜੇਕਰ ਤੁਹਾਡੀ ਪੈਨਸ਼ਨ ਨਹੀਂ ਆਈ ਤਾਂ ਤੁਸੀਂ ਵੇਟ ਕਰ ਲਓ, ਇੱਕ ਦੋ ਦਿਨਾਂ ਤੱਕ ਤੁਹਾਡੀ ਪੈਨਸ਼ਨ ਪੈ ਜਾਏਗੀ। ਵੈਸੇ ਫਿਰੋਜ਼ਪੁਰ ਜ਼ਿਲ੍ਹੇ ਦੇ ਲਗਭਗ ਸਾਰੇ ਬਲੋਕਾਂ ਦੇ ਵਿੱਚ, ਹਲਕਿਆਂ ਦੇ ਵਿੱਚ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕੀਤੀਆਂ ਜਾ ਚੁੱਕੀਆਂ ਨੇ, ਬੁਢਾਪਾ ਪੈਨਸ਼ਨਾਂ ਪਲੱਸ ਦਿਵਿਆਂਗ ਪੈਨਸ਼ਨਾਂ। ਵਿਧਵਾ ਪੈਨਸ਼ਨਾਂ ਹਾਲੇ ਭੈਣਾਂ ਨੂੰ ਨਹੀਂ ਆਈਆਂ, ਉੱਥੇ ਲੱਗਦਾ ਉਹ 'ਚ ਥੋੜ੍ਹਾ ਡਿਲੇ ਹੋਏਗਾ। ਇੱਕ ਦੋ ਦਿਨਾਂ ਤੱਕ ਉਹ ਪੈਨਸ਼ਨ ਵੀ ਜਿਹੜੀ ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਜਾਰੀ ਕਰ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਜੀ ਲੁਧਿਆਣੇ ਜ਼ਿਲ੍ਹੇ ਤੋਂ ਸਾਨੂੰ ਮੈਸੇਜ ਆ ਰਹੇ ਨੇ, ਸ਼੍ਰੀ ਫਤਿਹਗੜ੍ਹ ਸਾਹਿਬ, ਸਰਹੰਦ, ਖੰਨਾ ਔਰ ਮੋਹਾਲੀ ਅਤੇ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਨਵਾਂਸ਼ਹਿਰ। ਹੁਸ਼ਿਆਰਪੁਰ ਦੇ ਵਿੱਚ ਜਾਰੀ ਕੀਤੀਆਂ ਜਾ ਚੁੱਕੀਆਂ ਨੇ, ਪਹਿਲਾਂ ਵੀ ਦੱਸ ਚੁੱਕੇ ਹਾਂ, ਪਰ ਫਿਰ ਵੀ ਸਾਨੂੰ ਸਰੋਤੇ ਸਾਨੂੰ ਕਾਫੀ ਮੈਸੇਜ ਕਰ ਰਹੇ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਤੁਸੀਂ ਚੈੱਕ ਕਰ ਸਕਦੇ ਆ। ਨਹੀਂ ਆਈ ਤੁਹਾਡੀ ਪੈਨਸ਼ਨ, ਤੁਸੀਂ ਬੈਂਕ ਦੇ ਵਿੱਚ ਜਾ ਕੇ ਸੰਪਰਕ ਕਰੋ, ਉੱਥੇ ਆਪਣੀ ਜਿਹੜੀ ਡਾਕੂਮੈਂਟ ਤੁਸੀਂ ਆਪਣੇ ਸਾਰੇ ਅਪਡੇਟ ਕਰ ਆਓ। ਇਸ ਤੋਂ ਇਲਾਵਾ ਜੀ ਪਠਾਨਕੋਟ, ਗੁਰਦਾਸਪੁਰ, ਦੂਜੇ ਪਾਸੇ ਫਾਜ਼ਿਲਕਾ, ਸੰਗਰੂਰ ਅਤੇ ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਪੈਨਸ਼ਨਾਂ ਨਹੀਂ ਪਈਆਂ। ਮਲੇਰਕੋਟਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਹਾਲੇ ਤੱਕ ਬਿੱਲ ਪਾਸ ਨਹੀਂ ਹੋਏ, ਕਿਉਂਕਿ ਇਸ ਵੇਲੇ ਲਗਭਗ 5, 5:30 ਵੱਜ ਰਹੇ ਨੇ। ਹੁਣ ਤੱਕ ਦੀ ਜੋ ਸਾਨੂੰ ਜਾਣਕਾਰੀ ਮਿਲ ਰਹੀ ਹੈ, ਕਿਸੇ ਜ਼ਿਲ੍ਹੇ ਦੇ ਵਿੱਚ ਅੱਜ ਬਿੱਲ ਪਾਸ ਨਹੀਂ ਹੋਇਆ। ਅੱਗੇ ਵੀਕਐਂਡ ਆ ਰਿਹਾ ਜੀ, ਕੱਲ੍ਹ ਦਾ ਦਿਨ ਹੈ ਅਤੇ ਉਸ ਤੋਂ ਬਾਅਦ ਸ਼ਨੀਵਾਰ, ਐਤਵਾਰ ਵੀਕਐਂਡ ਆ ਜਾਂਦਾ ਅਤੇ ਕਦੇ ਕਦੇ ਕਈ ਵਾਰ ਇੱਦਾਂ ਹੋਇਆ ਕਿ ਵੀਕਐਂਡ ਦੇ ਵਿੱਚ ਵੀ ਪੈਨਸ਼ਨਾਂ ਪੈ ਜਾਂਦੀਆਂ ਨੇ, ਪਰ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਨਹੀਂ ਪਾਈਆਂ ਜਾਂਦੀਆਂ। ਇਸ ਲਈ ਗੱਲ ਹੁਣ ਸੋਮਵਾਰ 'ਤੇ ਜਾਏਗੀ ਅਤੇ ਇਸ ਲਈ ਤੁਸੀਂ ਆਪਣਾ 3-4 ਦਿਨ ਹਾਲੇ ਇੰਤਜ਼ਾਰ ਕਰੋ, ਫਿਰ ਤੁਹਾਡੀ ਪੈਨਸ਼ਨ ਹੈ ਜਿਹੜੀ ਪਏਗੀ, ਕਿਉਂਕਿ ਹਾਲੇ ਬਿੱਲ ਨਹੀਂ ਪਾਸ ਹੋਏ। ਕੱਲ੍ਹ ਜੇਕਰ ਬਿੱਲ ਪਾਸ ਹੁੰਦੇ ਨੇ ਤਾਂ ਫਿਰ ਸੋਮ ਮੰਗਲਵਾਰ ਤੱਕ ਪੈਨਸ਼ਨਾਂ ਜਿਹੜੀਆਂ ਨੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤੀਆਂ ਜਾਣਗੀਆਂ।
ਸੋ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਜਾਰੀ ਹੋ ਚੁੱਕੀਆਂ ਨੇ, ਬੁਢਾਪਾ ਪੈਨਸ਼ਨਾਂ 1500, ਹੈਂਡੀਕੈਪ ਪੈਨਸ਼ਨ 1500 ਅਤੇ ਸਾਡੀਆਂ ਭੈਣਾਂ ਦੀਆਂ ਪੈਨਸ਼ਨਾਂ ਵੀ ਜਾਰੀ ਹੋ ਚੁੱਕੀਆਂ ਨੇ। 2500 ਪੈਨਸ਼ਨ ਦੀ ਕੋਈ ਅਪਡੇਟ ਨਹੀਂ ਹੈ, ਨਾ ਕਿਤੇ ਜਾਰੀ ਹੋਈ ਹੈ। ਸਾਨੂੰ ਇੱਕ ਦੋ ਸਰੋਤੇ ਮੈਸੇਜ ਕਰ ਰਹੇ ਨੇ 2500 ਆਈ ਹੈ, ਪਰ ਉਹ ਫੇਕ ਹੈ ਜੀ, ਉੱਤੇ ਧਿਆਨ ਨਾ ਦਿਓ। 1500 ਰੁਪਈਆ ਸਾਰੇ ਜਿਹੜੇ ਸਾਡੇ ਲਾਭਪਾਤਰੀ ਨੇ ਉਹਨਾਂ ਨੂੰ ਜਾਰੀ ਕਰੇਗੀ ਪੰਜਾਬ ਸਰਕਾਰ ਅਤੇ 2500 ਦੀ ਹਾਲੇ ਕੋਈ ਅਪਡੇਟ ਨਹੀਂ ਹੈ। ਸੋ ਜਿਹੜੇ ਬਾਕੀ ਜ਼ਿਲ੍ਹੇ ਤੋਂ ਸਾਡੇ ਸਰੋਤੇ ਜੁੜੇ ਨੇ ਸਾਡੇ ਨਾਲ, ਸਾਡੇ ਭੈਣ ਭਰਾ, ਉਹਨਾਂ ਨੂੰ ਦੱਸ ਦਈਏ ਕਿ ਹਾਲੇ ਬਿੱਲ ਨਹੀਂ ਪਾਸ ਹੋਏ ਜੀ। ਅੱਜ ਤੱਕ, ਹੁਣ ਤੱਕ ਸਾਨੂੰ ਅਪਡੇਟ ਮਿਲ ਰਹੀ ਹੈ, ਹਾਲੇ ਬਿੱਲ ਨਹੀਂ ਪਾਸ ਹੋਏ ਬਾਕੀ ਜ਼ਿਲ੍ਹਿਆਂ ਦੇ। ਜੇਕਰ ਆਉਂਦੇ ਘੰਟੇ 2 ਘੰਟੇ ਤੱਕ ਪਾਸ ਹੋ ਵੀ ਜਾਂਦੇ ਨੇ ਤੇ ਫਿਰ ਕੱਲ੍ਹ ਵੀ ਆਸਾਰ ਘੱਟ ਹੀ ਹੋਣਗੇ। ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਦੇ ਵਿੱਚ ਕੱਲ੍ਹ ਪੈਨਸ਼ਨ ਪੈ ਜਾਏ। ਜਿਹੜੇ ਛੋਟੇ ਜ਼ਿਲ੍ਹੇ ਆ, ਮਲੇਰਕੋਟਲਾ, ਸੰਗਰੂਰ, ਫਾਜ਼ਿਲਕਾ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਪੈਨਸ਼ਨਾਂ ਪੈ ਵੀ ਸਕਦੀਆਂ ਨੇ, ਨਹੀਂ ਵੀ ਪੈ ਸਕਦੀਆਂ। ਇਸ ਲਈ ਹਾਲੇ ਤੁਸੀਂ ਇੰਤਜ਼ਾਰ ਕਰੋ 3-4 ਦਿਨ, ਤੁਹਾਡੀਆਂ ਪੈਨਸ਼ਨਾਂ ਜਿਹੜੀਆਂ ਨੇ ਜਾਰੀ ਕਰ ਦਿੱਤੀਆਂ ਜਾਣਗੀਆਂ। ਕੋਈ ਹੋਰ ਅਪਡੇਟ ਆਉਂਦੀ ਆ ਪੈਨਸ਼ਨ ਦੇ ਰਿਲੇਟਡ, ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰ ਦਿਆਂਗੇ। ਤੁਹਾਡੇ ਕੋਈ ਕੁਐਸਚਨ ਸਵਾਲ ਨੇ ਜੀ, ਪੁੱਛ ਲੈਣਾ। ਧੰਨਵਾਦ।